ਕੰਬਾਊ ਖਬਰ ਸਾਹਮਣੇ ਆ ਰਹੀ ਹੈ। ਦਸ ਸਾਲ ਦਾ ਬੱਚਾ ਨਹਿਰ ਦੇ ਵਿੱਚ ਡੁੱਬ ਜਾਂਦਾ ਹੈ, ਜਿਸ ਕਰਕੇ ਉਸ ਦੀ ਮੌਤ ਹੋ ਗਈ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸਦੇ ਕਿ ਸਰਹਿੰਦ ਨਹਿਰ ਦੇ ਵਿੱਚ ਦਸ ਸਾਲ ਦਾ ਬੱਚਾ ਰੁੜ ਗਿਆ ਤੇ ਹੁਣ ਉਸ ਦੀ ਲਾਸ਼ ਨੂੰ ਬਰਾਮਦ ਕੀਤਾ ਗਿਆ। ਦਰਅਸਲ ਇਹ ਬੱਚਾ ਜੋ ਹੈ ਕੱਲ ਨਹਾਉਣ ਦੇ ਲਈ ਇਸ ਨਹਿਰ ਦੇ ਵਿੱਚ ਆਇਆ ਸੀ ਆਪਣੇ ਦੋਸਤਾਂ ਦੇ ਨਾਲ, ਲੇਕਿਨ ਇਸ ਦੌਰਾਨ ਉਸ ਨਾਲ ਵੱਡਾ ਭਾਣਾ ਵਾਪਰ ਜਾਂਦਾ ਹੈ। ਦਰਅਸਲ ਤੇਜ਼ ਵਹਾਅ ਹੋਣ ਕਰਕੇ ਜੋ ਹੈ ਨਹਿਰ ਦਾ ਇਹ ਬੱਚਾ ਇਸ ਪਾਣੀ ਦੇ ਵਿੱਚ ਅੱਗੇ ਰੁੜ ਜਾਂਦਾ ਹੈ ਤੇ ਜਿਸ ਤੋਂ ਬਾਅਦ ਦੱਸੇ ਕਿ ਇਸ ਦੀ ਲਾਸ਼ ਅੱਜ ਬਰਾਮਦ ਹੋਈ ਹੈ। ਪਹਿਲਾਂ ਤਾਂ ਰੈਸਕਿਊ ਆਪਰੇਸ਼ਨ ਦੱਸਦੇ ਕਿ ਅੱਜ ਸਵੇਰ ਤੋਂ ਚਲਾਇਆ ਜਾਂਦਾ ਹੈ। ਲਗਾਤਾਰ ਟੀਮਾਂ ਜੋ ਹੈ ਐਸਡੀਆਰਐਫ ਤੇ ਐਨਡੀਆਰਐਫ ਦੀਆਂ ਉਹ ਇਸ ਬੱਚੇ ਦਾ ਭਾਲ ਕਰ ਰਹੀਆਂ ਸੀਗੀਆਂ ਤਾਂ ਕਿ ਇਹ ਬੱਚੇ ਨੂੰ ਲੱਭ ਲਿਆ ਜਾਵੇ, ਲੇਕਿਨ ਹੁਣ ਦੱਸੀਏ ਕਿ ਬੜੀ ਹੀ ਮੁਸ਼ੱਕਤ ਤੋਂ ਬਾਅਦ ਬੱਚਾ ਤਾਂ ਮਿਲਿਆ, ਲੇਕਿਨ ਉਸ ਦੀ ਲਾਸ਼ ਬਰਾਮਦ ਕੀਤੀ ਗਈ ਹੈ। ਤਾਂ ਦਸ ਸਾਲ ਮਹਿਜ਼ ਇਸ ਬੱਚੇ ਦੀ ਉਮਰ ਸੀਗੀ, ਜੋ ਕਿ ਆਪਣੇ ਦੋਸਤਾਂ ਦੇ ਨਾਲ ਬੜੇ ਚਾਅ ਦੇ ਨਾਲ ਨਹਿਰ ਦੇ ਵਿੱਚ ਨਹਾਉਣ ਦੇ ਲਈ ਆਇਆ ਸੀ, ਲੇਕਿਨ ਇਸੇ ਦੌਰਾਨ ਉਸ ਨਾਲ ਇਹ ਵੱਡੀ ਅਣਹੋਣੀ ਵਾਪਰ ਗਈ ਹੈ। ਤਾਂ ਬੀਤੇ ਕੱਲ ਤੋਂ ਇਹ ਬੱਚਾ ਲਾਪਤਾ ਸੀਗਾ ਤੇ ਜਦੋਂ ਇਹ ਘਰ ਨਹੀਂ ਪਰਤਦਾ ਤਾਂ ਫਿਰ ਇਸ ਦੇ ਪਰਿਵਾਰ ਦੇ ਵੱਲੋਂ ਇਸ ਨੂੰ ਲੱਭਿਆ ਜਾਂਦਾ ਹੈ ਤੇ ਅੱਜ ਜਦੋਂ ਦੱਸਦੇ ਕਿ ਇਸ ਦੇ ਦੋਸਤਾਂ ਤੋਂ ਪੁੱਛਿਆ ਜਾਂਦਾ ਹੈ ਤਾਂ ਦੋਸਤਾਂ ਤੋਂ ਪਤਾ ਲੱਗਦਾ ਹੈ ਕਿ ਇਹ ਨਹਾਉਣ ਗਏ ਸੀ ਨਹਿਰ ਤੇ, ਤੇ ਜਿਸ ਕਰਕੇ ਉੱਥੇ ਜੋ ਹੈ ਇਹ ਬੱਚਾ ਰੁੜ ਗਿਆ। ਤਾਂ ਦੱਸਦੇ ਕਿ ਇਸ ਮਗਰੋਂ ਪਰਿਵਾਰ ਦੇ ਵੱਲੋਂ ਜੋ ਹੈ ਐਮਰਜੈਂਸੀ ਕਾਲ ਕੀਤੀ ਜਾਂਦੀ ਹੈ ਬਚਾਅ ਕਾਰਜ ਟੀਮਾਂ ਨੂੰ, ਤੇ ਜਿਸ ਤੋਂ ਬਾਅਦ ਐਸਡੀਆਰਐਫ ਐਨਡੀਆਰਐਫ ਦੀਆਂ ਟੀਮਾਂ ਨਹਿਰ ਕੰਢੇ ਪੁੱਜਦੀਆਂ ਨੇ ਤੇ ਫਿਰ ਨਹਿਰ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਜਾਂਦਾ। ਤਾਂ ਇਸ ਮਗਰੋਂ ਹੁਣ ਦੱਸੀਏ ਕਿ ਬਠਿੰਡਾ ਦੀ ਇਸ ਸਰਹਿੰਦ ਨਹਿਰ ਤੋਂ ਕਰੀਬਨ ਸਤਾਈ ਕਿਲੋਮੀਟਰ ਦੂਰ ਪਿੰਡ ਕੋਟ ਗੁਰੂ ਨੇੜਿਓਂ ਜੋ ਹੈ ਬੱਚੇ ਦੀ ਦੇਹ ਮਿਲਦੀ ਹੈ। ਤਾਂ ਜਿਸ ਤੋਂ ਬਾਅਦ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ, ਜੋ ਤਸਵੀਰਾਂ ਸਾਹਮਣੇ ਆਈਆਂ ਨੇ ਰੈਸਕਿਊ ਆਪਰੇਸ਼ਨ ਦੀਆਂ ਇਹ ਤਸਵੀਰਾਂ ਨੇ, ਜਿਸ ਵੇਲੇ ਬੱਚੇ ਦੀ ਭਾਲ ਕੀਤੀ ਜਾ ਰਹੀ ਸੀ ਲੇਕਿਨ ਇੱਥੇ ਬੱਚੇ ਦੀ ਲਾਸ਼ ਬਰਾਮਦ ਕੀਤੀ ਜਾਂਦੀ ਹੈ। ਤਾਂ ਮਹਿਜ਼ ਦਸ ਸਾਲ ਦੀ ਇਸ ਬੱਚੇ ਦੀ ਉਮਰ ਸੀ, ਕ੍ਰਿਸ਼ਨਾ ਇਸ ਬੱਚੇ ਦਾ ਨਾਮ ਸੀ। ਬੱਚੇ ਦੀ ਤਸਵੀਰ ਵੀ ਤੁਸੀਂ ਵੇਖ ਸਕਦੇ ਹੋ, ਇਹ ਮਾਸੂਮ ਜੋ ਕਿ ਆਪਣੇ ਦੋਸਤਾਂ ਦੇ ਨਾਲ ਨਹਾਉਣ ਦੇ ਲਈ ਗਿਆ ਸੀਗਾ ਨਹਿਰ ਤੇ। ਬਠਿੰਡਾ ਦੀ ਇਹ ਸਰਹਿੰਦ ਨਹਿਰ ਹੈ, ਲੇਕਿਨ ਇੱਥੇ ਉਸ ਦੇ ਨਾਲ ਵੱਡਾ ਭਾਣਾ ਵਾਪਰ ਜਾਂਦਾ ਹੈ। ਆਪਣੇ ਦੋਸਤਾਂ ਦੇ ਨਾਲ ਮਸਤੀ ਦੇ ਵਿੱਚ ਉੱਥੇ ਗਿਆ ਸੀ, ਲੇਕਿਨ ਉਹ ਜੋ ਹੈ ਇਹ ਵੱਡੀ ਅਣਹੋਣੀ ਦਾ ਜੋ ਹੈ ਸ਼ਿਕਾਰ ਹੋ ਜਾਂਦਾ ਹੈ। ਸੋ ਇੱਥੇ ਜਿਨ੍ਹਾਂ ਦੇ ਵੱਲੋਂ ਟੀਮਾਂ ਦੇ ਵੱਲੋਂ ਇਸ ਬੱਚੇ ਨੂੰ ਬਚਾਇਆ ਗਿਆ, ਉਹਨਾਂ ਦੇ ਵੱਲੋਂ ਵੀ ਕੀ ਕੁਝ ਬਿਆਨ ਦਿੱਤੇ ਗਏ ਨੇ, ਕਿਸ ਤਰੀਕੇ ਉਹਨਾਂ ਨੂੰ ਜਾਣਕਾਰੀ ਮਿਲੀ ਤੇ ਕਿਵੇਂ ਇਸ ਬੱਚੇ ਦੀ ਲਾਸ਼ ਨੂੰ ਬਰਾਮਦ ਕੀਤਾ ਗਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਜਨ ਸੇਵਾ ਵਲੰਟੀਅਰ ਹਾਂ। ਸੁਬਾਹ ਸਾਨੂੰ ਅੱਠ ਕੁ ਵਜੇ ਦੇ ਐਮਰਜੈਂਸੀ ਨੰਬਰ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ 'ਤੇ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਸਰਹਿੰਦ ਨਹਿਰ ਰਾਜੀਵ ਗਾਂਧੀ ਕਲੋਨੀ ਕੋਲ ਇੱਕ ਬੱਚਾ ਡੁੱਬ ਗਿਆ ਹੈ। ਜਦ ਸਹਾਰਾ ਜਨ ਸੇਵਾ ਟੀਮ ਮੌਕੇ 'ਤੇ ਆ ਕੇ ਦੇਖਿਆ, ਜਿਹੜੀ ਕਿ ਬੱਚੇ ਦੀ ਉਮਰ ਦਸ ਕੁ ਸਾਲ ਸੀਗੀ, ਜਿਹੜੇ ਕਿ ਉਹਦੇ ਪਰਿਵਾਰਕ ਮੈਂਬਰਾਂ ਨੇ ਸਾਨੂੰ ਦੱਸਿਆ, ਸਾਡਾ ਬੱਚਾ ਕੱਲ੍ਹ ਦਾ ਗਿਆ ਹੋਇਆ ਸੀ ਨਹਿਰ ਦੇ ਵਿੱਚ ਨਹਾਉਣ ਵਾਸਤੇ ਅਤੇ ਉਹ ਘਰੇ ਨਹੀਂ ਆਇਆ। ਅਤੇ ਉਹਦੇ ਜਦੋਂ ਦੋਸਤਾਂ ਤੋਂ ਪਤਾ ਲੱਗਿਆ, ਉਹ ਕਹਿੰਦੇ ਉੱਥੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਹੀ ਰੁੜ ਗਿਆ। ਜਿਹੜੀ ਕਿ ਉਹਦੀ ਭਾਲ ਲਈ ਸਹਾਰਾ ਟੀਮਾਂ ਦੀਆਂ ਦੋ ਐਂਬੂਲੈਂਸ ਟੀਮਾਂ ਲੱਗੀਆਂ ਹੋਈਆਂ ਸੀਗੀਆਂ, ਜਿਹੜੀ ਕਿ ਉਹਦੀ ਬੱਚੇ ਦੀ ਡੈੱਡ ਬੋਡੀ ਨੂੰ ਅਸੀਂ ਕੋ ਪਿੰਡ ਕੋਟ ਗੁਰੂ ਤੋਂ ਰਿਕਵਰ ਕੀਤਾ ਹੈ। ਬਾਕੀ ਪੁਲਿਸ ਆ ਗਈ ਮੌਕੇ 'ਤੇ, ਮਾਂ ਪਿਓ ਨੂੰ ਦਿਖਾਤਾ, ਵੈਰੀਫਾਈ ਕਰ ਲਿਆ। ਇਹ ਉਹੀ ਬੱਚਾ ਹੈ ਜਿਹਦਾ ਕਿਸ਼ਨ ਨਾਮ ਆ, ਨੌ ਕੁ ਸਾਲ ਦੀ ਉਮਰ ਆ, ਜਨਤਾ ਨਗਰ ਗਲੀ ਨੰਬਰ ਦਸ ਦਾ ਰਹਿਣ ਵਾਲਾ ਜੀ।